ਸਾਥੀਓ, ਜਿਹੜਾ ਪਿਛਲੇ ਦਿਨੀਂ ਸਟਿੰਗ ਆਪਰੇਸ਼ਨ ਕੀਤਾ ਗਿਆ ਕਣਕ ਦੇ ਮਾਮਲੇ 'ਚ, ਉਹਦੇ 'ਚ ਤੁਹਾਡੇ ਸਾਹਮਣੇ ਅੱਜ ਹੋਰ ਖੁਲਾਸੇ ਕਰਨ ਜਾ ਰਹੇ ਹਾਂ। ਸਾਰੇ ਭਰਾ ਜੁੜ ਜਾਓ। ਹਾਲਾਤ ਵੇਖ ਲਓ ਪੰਜਾਬ ਦੇ, ਇਹ ਹੋ ਗਏ ਐ ਵੀ ਐਡਾ ਵੱਡਾ ਘਪਲਾ ਚੱਲਦਾ ਹੋਵੇ, ਕੱਲੇ ਅਬੋਹਰ 'ਚ ਨਹੀਂ ਚੱਲ ਰਿਹਾ ਇਹ, ਇਹੋ ਜਿਹੇ ਘਪਲੇ ਸਾਰੇ ਪੰਜਾਬ 'ਚ ਚੱਲਦੇ ਹੋਣਗੇ। ਕਰੋੜਾਂ ਰੁਪਏ ਦੀ ਕਣਕ ਸਰਕਾਰੀ ਗੋਦਾਮਾਂ ਵਿੱਚੋਂ ਖੁਰਦ-ਬੁਰਦ ਕੀਤੀ ਜਾਂਦੀ ਹੋਵੇ ਤੇ ਫਿਰ ਵੀ ਕੋਈ ਨਾ ਲੀਡਰ ਜਾਗਣ ਤਾਂ ਬੜੀ ਮਾੜੀ ਗੱਲ ਹੈ। ਤੁਸੀਂ ਵੇਖ ਲਓ, ਸਾਡੇ ਉਸ ਦਿਨ ਦੇ ਜਿਹੜੇ ਸਟਿੰਗ ਆਪਰੇਸ਼ਨ ਤੋਂ ਬਾਅਦ ਟੀਮਾਂ ਵੀ ਆਈਆਂ ਤੇ ਜਾਂਚ ਦਾ ਵਿਸ਼ਾ ਵੀ ਬਣਿਆ। ਟੀਮਾਂ ਕਿਹੜੀਆਂ ਆਈਆਂ? markfaid ਦੇ ਡੀਐਮ, ਇੱਕ ਫਾਜ਼ਿਲਕਾ ਦਾ ਡੀਐਮ ਸੀ, ਇੱਕ ਹੋਰ ਕਿਸੇ ਸ਼ਹਿਰ ਦਾ ਡੀਐਮ ਸੀ। ਡੀਐਮ ਤਾਂ ਫਾਜ਼ਿਲਕਾ ਜ਼ਿਲ੍ਹੇ ਦਾ ਮੰਨ ਲਓ ਜਿਹੜਾ ਹੋਊਗਾ, ਉਹ ਰਲਿਆ ਹੀ ਹੋਊਗਾ ਇਹਨਾਂ ਦੇ ਨਾਲ, ਕਿਉਂਕਿ ਜਦੋਂ ਸਾਰਾ ਕੰਮ ਹੀ ਚੱਲ ਰਿਹਾ ਹੈ ਇਹਨਾਂ ਦੀ ਮਿਲੀ ਭੁਗਤ ਨਾਲ, ਤੇ ਇਹ ਕੋਈ ਵੀ ਇਹਨਾਂ ਅਫਸਰਾਂ ਤੋਂ ਬਿਨਾਂ ਥੋੜ੍ਹਾ ਚੱਲ ਰਿਹਾ ਹੈ। ਟਰਾਲਿਆਂ ਦੇ ਟਰਾਲੇ ਕਣਕ ਦੇ ਭਰੀ ਕੇ ਜਾਣੇ, ਉਹ ਵੀ ਸਰਕਾਰੀ, ਜਿਹੜੀ ਗਰੀਬਾਂ ਦੁਆਰਾ ਖਾਣੀ ਹੈ ਜਾਂ ਬੱਚਿਆਂ ਮਿਡ ਡੇ ਮੀਲ 'ਚ ਬੱਚਿਆਂ ਨੂੰ ਜਾਣੀ ਹੈ ਜਾਂ ਹੋਰ। ਇਹ ਕਣਕ ਜਿਹੜੀ ਹੈ, ਇਸ ਕਰਕੇ ਸਰਕਾਰੀ ਗੋਦਾਮਾਂ 'ਚ ਰੱਖੀ ਜਾਂਦੀ ਵੀ ਕਣਕ ਦੇ ਰੇਟ ਨੂੰ ਕਾਬੂ ਕਰ ਰੱਖਣ ਲਈ। ਅੱਜ ਕਣਕ ਦਾ 2700 ਰੁਪਏ ਰੇਟ ਹੈ ਤੇ ਜਦੋਂ ਕਿ ਜ਼ਿਮੀਂਦਾਰ ਤੋਂ 2200-2300 ਰੁਪਏ ਇਹੀ ਕਣਕ ਲਈ ਗਈ ਹੈ। ਇਸ ਕਰਕੇ ਸਰਕਾਰ ਇਹ ਰੱਖਦੀ ਹੈ ਇੱਥੇ ਵੀ ਕਣਕ ਦੇ ਰੇਟ ਨਾ ਵਧਣ। ਇਹਦੇ 'ਚ ਆਰਓ ਵੀ ਕੱਟੇ ਜਾਂਦੇ ਆ ਚੱਕੀਆਂ ਨੂੰ, ਚੱਕੀਆਂ ਨੂੰ ਆਰਓ ਕੱਟੇ ਜਾਂਦੇ ਆ। ਜਿਹੜੀਆਂ ਫੈਕਟਰੀਆਂ ਲੱਗੀਆਂ ਹੋਈਆਂ ਕਣਕ ਵਾਲੀਆਂ, ਛਿਲਕਾ ਬਣਾਉਂਦੀਆਂ, ਉਹਨਾਂ ਨੂੰ ਵੀ ਕਣਕ ਇਹ ਦਿੰਦੇ ਆ, ਆਰਓ ਕੱਟੇ ਜਾਂਦੇ ਆ। ਇਹਦਾ ਜਿਹੜਾ ਮੈਂ ਤੁਹਾਨੂੰ ਦੱਸਾਂਗਾ ਇਹ ਕਿਵੇਂ ਚੋਰੀ ਹੁੰਦੀ ਹੈ ਕਣਕ। ਜਿਸ ਦਿਨ ਆਰਓ ਕੱਟਿਆ ਜਾਂਦਾ ਚੱਕੀ ਦਾ, 2-3 ਦਿਨ ਪਹਿਲੇ ਇਹ ਕੀ ਕਰਦੇ ਆ, ਬੋਰੀਆਂ ਦੇ ਵਿੱਚ ਬੋਰ ਲੱਗੇ ਹੋਏ ਚਾਰੇ ਪਾਸੇ, ਕਿਸੇ ਵੀ ਗੋਦਾਮਾਂ ਚਲੇ ਜਾਓ, ਪਾਣੀ ਪਾ ਦਿੰਦੇ ਆ ਵੀ 2-3 ਦਿਨਾਂ 'ਚ ਜਿਹੜੀ ਕਣਕ ਨਿਕਲ ਜਾਣੀ ਹੈ। ਗਿੱਲੀ ਕਣਕ, ਚੱਕੀ ਵਾਲੇ ਨੇ ਦੱਸਿਆ ਮੈਨੂੰ ਇਹ, ਚੱਕੀ ਵਾਲੇ ਨੇ ਦੱਸਿਆ ਮੈਨੂੰ ਇਹ ਵੀ ਸਾਨੂੰ ਗਿੱਲੀ ਕਣਕ ਦੇ ਦਿੰਦੇ ਆ ਵੀ ਹਜ਼ਾਰਾਂ ਟਨਾਂ ਦੇ ਹਿਸਾਬ ਨਾਲ ਕਣਕ ਜਾਣੀ ਹੁੰਦੀ, ਮੰਨ ਲਾ ਫੈਕਟਰੀ ਜਾਣੀ ਹੈ ਜਾਂ ਸਪੈਸ਼ਲ ਲੱਗਦੀ ਜਦੋਂ ਬਾਹਰ ਸਾਊਥ 'ਚ ਕਣਕ ਜਾਂਦੀ ਹੈ, ਸਾਰੀ ਕਣਕ ਉਹ ਬਾਹਰ ਭੇਜੀ ਜਾਂਦੀ ਟ੍ਰੇਨ 'ਚ। ਉਦੋਂ ਇਹ ਪਾਣੀ ਪਾਉਂਦੇ ਆ, ਉਹਦੇ 'ਚ ਚੌਂਕੀਦਾਰ ਵੀ ਆਏ ਆ ਜਿਹੜੇ ਲੱਗੇ ਹੋਏ ਆ, ਉਹਨਾਂ ਦੇ ਫੋਨ ਆਇਆ ਜਿਨ੍ਹਾਂ ਨੂੰ ਇਹਨਾਂ ਨੌਕਰੀ ਤੋਂ ਹਟਾ ਦਿੱਤਾ ਗਿਆ। ਉਹ ਕਹਿੰਦੇ ਸਾਡੇ ਕੋਲੋਂ ਧੱਕੇ ਨਾਲ ਪਾਈਪਾਂ ਨਾਲ ਪਾਣੀ ਪਾਉਂਦੇ ਆ। ਚੌਂਕੀਦਾਰਾਂ ਨੇ ਵੀ ਮੈਨੂੰ ਖੁਲਾਸੇ ਕੀਤੇ ਆ।
ਪਾਣੀ ਪਵਾ ਕੇ ਉਹ ਗਿੱਲੀ ਕਣਕ ਲਦਾ ਦਿੰਦੇ ਆ, ਉੱਥੇ ਹੀ ਕੰਡਾ ਲੱਗਿਆ ਹੋਇਆ ਤਲਾ, ਤੋਲ ਜਾਂਦੀ। ਜਿਹੜੀ ਕਣਕ ਅੰਦਰ ਵਧਦੀ ਹੈ, ਉਹਨੂੰ ਕੱਢ ਕੇ ਵੇਚ ਦਿੰਦੇ ਆ ਟਰਾਲੀਆਂ ਨਾਲ। ਫਿਰ ਵੇਖੋ, ਇਹ ਜਿਹੜੀ ਕਣਕ ਹੈ, ਕੱਲੀ ਮਾਰਕਫੈੱਡ ਚੋਂ ਨਹੀਂ ਚੋਰੀ ਹੋ ਰਹੀ, ਇਹ ਸਾਰੀਆਂ ਏਜੰਸੀਆਂ ਦੇ ਗੋਦਾਮਾਂ ਚੋਂ ਕਣਕ ਚੋਰੀ ਹੁੰਦੀ ਹੈ। ਇਹ ਗੋਦਾਮ ਹੁਣ ਤੁਸੀਂ ਵੇਖ ਲਓ, ਇੱਥੇ 6 ਨੰਬਰ ਗੋਦਾਮ, ਇੱਥੇ ਇਹ ਸਰਕਾਰੀ ਗੋਦਾਮ ਦੇ ਵਿੱਚ ਕਿੰਨੇ ਹੀ ਗੋਦਾਮ ਨੇ ਅੰਦਰ। 34,200 ਟਨ ਦੀ ਕਪੈਸਿਟੀ ਹੈ ਇਹਦੀ। ਤੇ ਉਹ ਜਿਹੜਾ ਗੋਦਾਮ ਹੈ, ਸਿਰਫ 4 ਨੰਬਰ ਗੋਦਾਮ ਦੇ ਹੈੱਡਾਂ ਨੂੰ ਡਿਸਮਿਸ ਕਰਕੇ, ਸਸਪੈਂਡ ਕਰਕੇ ਤੇ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਏ, ਜਦੋਂ ਕਿ ਰਾਤ ਨੂੰ ਬਾਕੀ ਗੋਦਾਮਾਂ ਚੋਂ ਨਾ ਚੋਰੀ ਹੁੰਦੀ ਹੋਊਗੀ? ਬਾਕੀ ਗੋਦਾਮ ਕੀ ਗੱਲ ਉਹਦੇ ਤੋਂ ਬਾਹਰ ਤਾਂ ਨਹੀਂ ਗਏ? ਫਿਰ ਤੁਸੀਂ ਇਸ ਗੋਦਾਮ 'ਚ, ਇਸ ਜਿਹੜਾ ਹੈਗਾ ਸਰਕਾਰੀ ਗੋਦਾਮ ਦੇ ਗੇੜਾ ਮਾਰ ਲਓ, ਚਾਰੇ ਪਾਸੇ ਕੰਧਾਂ ਟੁੱਟੀਆਂ ਪਈਆਂ, ਕੋਈ ਕੈਮਰਾ ਨਹੀਂ, ਕੋਈ ਲਾਈਟ ਨਹੀਂ। ਐਡੀ ਨਿਕੰਮੀ ਸਰਕਾਰ ਹੋ ਗਈ ਹੈ ਵੀ ਆਪਾਂ ਇਹਨਾਂ ਚੀਜ਼ਾਂ, ਜਿਹੜੀ ਕਣਕ ਫ੍ਰੀ ਆਈ ਹੈ, ਜ਼ਿਮੀਂਦਾਰ ਤੋਂ ਆਪਾਂ ਮੁੱਲ ਲੈ ਕੇ ਕਣਕ ਅੰਦਰ ਸੇਵ ਰੱਖੀ ਹੈ। ਫਿਰ ਵੇਖੋ ਤੁਸੀਂ, ਮਿਡ ਡੇ ਮੀਲ 'ਚ ਬੱਚਿਆਂ ਨੂੰ ਗਿੱਲੀ ਕਣਕ ਠੋਕਦੇ ਆ, ਤੇ ਜਦੋਂ ਆ ਕਣਕ ਰਾਸ਼ਨ ਵਾਲੀ ਵੰਡਦੀ, ਉਹਦੇ 'ਚ ਗਿੱਲੀ ਠੋਕਦੇ ਆ। ਸਾਰੇ ਏਜੰਸੀਆਂ ਰਲੀਆਂ ਹੋਈਆਂ ਇਹਦੇ 'ਚ ਕੋਈ, ਤੇ ਸਿਰਫ ਕੱਲੇ ਮਾਰਕਫੈੱਡ ਦਾ ਕਸੂਰ ਨਹੀਂ ਗਾ ਵੀ ਤਿੰਨ ਹੋਰ ਮਾਰਕਫੈੱਡ ਦੇ ਵਿੱਚ ਹੀ ਇਹਦੇ ਵਿੱਚ ਦੋਸ਼ੀ ਨੇ ਅਫਸਰ, ਕੱਲੇ ਉਹ ਮੁਲਾਜ਼ਮ ਨਹੀਂ। ਇੱਕ ਬੰਦੇ ਦਾ ਫੋਨ ਆਇਆ, ਕੰਧ ਵਾਲਾ ਰੋਡ ਤੇ ਜਿਹੜਾ ਗੋਦਾਮ ਹੈ, ਉਹਦੀ ਏਜੰਸੀ ਦਾ ਨਹੀਂ ਪਤਾ ਲੱਗਿਆ ਮੈਨੂੰ, ਉਹਦੇ ਵੀ ਮੈਨੂੰ ਉਹਨੇ ਜਿਹੜਾ ਅਫਸਰ ਹੈਗਾ ਉਹਦਾ ਨਾਂ ਲਿਆ, ਪਤਾ ਨਹੀਂ ਕੀ ਕਹਿੰਦੇ ਉਹਨੂੰ, ਉਹਦਾ ਵੀ ਨਾਂ ਲਿਆ। ਉਹ ਕਹਿੰਦੇ ਵੀ ਉਹ ਕਣਕ ਰੋਜ਼ ਭਰਾਉਂਦਾ ਤੇ ਉੱਥੇ ਨੁੱਕਰ ਤੇ ਚੱਕੀ ਹੈਗੀ ਹੈ ਕੋਈ ਮਨੋਦ ਦੀ, ਮਨੋਦ ਦੀ ਕੋਈ ਚੱਕੀ ਹੈਗੀ, ਉਹ ਚੱਕੀ ਤੇ ਕਣਕ ਰਾਤ ਨੂੰ ਸੁੱਟ ਦਿੰਦਾ ਹੈ ਟਰਾਲੀਆਂ ਤੇ ਸਵੇਰੇ ਉਹ ਕਣਕ ਭਰ ਕੇ ਤੇ ਮੰਡੀ ਵੇਚੀ ਜਾਂਦੀ ਹੈ। ਤੇ ਉਹ ਬੰਦਿਆਂ ਨੇ ਆੜ੍ਹਤ ਵੀ ਬਣਾਈ ਹੋਈ ਹੈ। ਤੇ ਕਿਵੇਂ ਆਪਾਂ ਰੋਕਾਂਗੇ ਇੰਨੀ ਚੋਰੀ ਨੂੰ? ਇਸ ਤਰ੍ਹਾਂ ਇਹ ਇਕੱਲੇ ਅਬੋਹਰ ਜਾਂ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਨਹੀਂ, ਇਹ ਸਾਰੇ ਪੰਜਾਬ 'ਚ ਇਹ ਚੋਰੀ ਹੋ ਰਹੀ ਹੈ। ਕਿਵੇਂ ਰੁਕੂਗੀ ਚੋਰੀ? ਫਿਰ ਵੇਖੋ ਹਾਲਾਤ, ਕੋਈ ਲੀਡਰ ਹੈ ਜਿਹੜਾ ਨਹੀਂ ਬੋਲਿਆ ਇਸ ਬਾਬਤ, ਕੋਈ ਆਮ ਆਦਮੀ ਦਾ ਲੀਡਰ ਨਹੀਂ ਬੋਲਿਆ, ਕੋਈ ਦੂਜਾ ਨਹੀਂ ਬੋਲਿਆ, ਕੱਲਾ ਸੰਦੀਪ ਜਾਖੜ, ਚਲੋ ਉਹਨਾਂ ਨੇ ਟਵੀਟ ਕੀਤਾ ਤੇ ਉਹਨਾਂ ਨੇ ਆਵਾਜ਼ ਚੱਕੀ ਹੈ। ਕੀ ਗੱਲ, ਸਾਰੇ ਹੀ ਰਲ ਗਏ ਖਾਣ ਲਈ? ਇਹ ਪੰਜਾਬ ਤਾਂ ਜਿਹੜਾ ਸੋਨੇ ਦੀ ਚਿੜੀ ਜਿਹੜਾ ਕਿਹਾ ਜਾਂਦਾ, ਫਿਰ ਇਹ ਤਾਂ ਬਰਬਾਦ ਹੀ ਹੋ ਜਾਊਗਾ ਜੇ ਐਵੇਂ ਹੀ ਕੰਮ ਚੱਲਦਾ ਰਿਹਾ। ਫਿਰ ਹੁਣ ਲਾ ਲਓ, ਇੱਥੇ ਮੈਨੂੰ ਚੌਂਕੀਦਾਰਾਂ ਦਾ ਫੋਨ ਆਇਆ ਵੀ ਅਸੀਂ 15-16 ਦਿਨ ਪਹਿਲੇ ਸਾਨੂੰ ਆਹ ਜਿਹੜਾ ਗੋਦਾਮ 'ਚ ਆਪਾਂ ਛਾਪਾ ਮਾਰਿਆ, ਵੀ 16 ਦਿਨ ਪਹਿਲੇ ਚੌਂਕੀਦਾਰ ਕਹਿੰਦੇ ਸਾਨੂੰ ਢਾਹ ਤਾ। ਢਾਹ ਕਿਹਨੇ ਦਿੱਤਾ? ਉਹੀ ਜਿਹੜਾ ਅਫਸਰ ਦਾ ਨਾਂ ਆ ਰਿਹਾ। ਕਿਉਂ ਢਾਹ ਤਾ? ਵੀ ਇਹਨਾਂ ਨੇ ਚੋਰੀ ਕਰਨੀ ਹੁੰਦੀ ਹੈ। ਉਹਨਾਂ ਦੇ ਕਹਿੰਦੇ 60 ਗੱਟੇ ਚੋਰੀ ਦਾ ਸਾਡੇ ਤੇ ਇਲਜ਼ਾਮ ਲਾ ਕੇ ਸਾਨੂੰ ਉੱਥੋਂ ਢਾਹ ਦਿੱਤਾ ਗਿਆ ਹੈ। ਠੀਕ ਹੈ, ਲੋਕ ਤਾਂ ਕਹਿੰਦੇ ਬੜਾ ਵਧੀਆ ਕੀਤਾ ਹੈ। ਠੀਕ ਹੈ ਵੀ ਤੁਸੀਂ ਜੇ ਇੰਨੀਆਂ ਇੰਨੀਆਂ ਤਨਖਾਹਾਂ ਲਈ ਜਾਂਦੇ ਹੋ, ਹੁਣ ਤੁਹਾਨੂੰ ਲੱਗਦਾ ਵੀ ਸਾਡੇ ਨਾਲ ਮਾੜੀ ਹੋ ਗਈ ਜਾਂ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਗਿਆ, ਸਾਡੀ ਨੌਕਰੀ ਤੇ ਡਾਕਾ ਮਾਰਿਆ, ਤੇ ਜਦੋਂ ਕੰਮ ਗਲਤ ਕਰਦੇ ਹੋ ਉਦੋਂ ਨਹੀਂ ਤੁਹਾਨੂੰ ਪਤਾ ਲੱਗਦਾ?
ਤੁਸੀਂ ਉਹ ਬੰਦਿਆਂ ਨੇ ਕਿਹਾ ਵੀ ਸਾਨੂੰ ਨਾ ਇਹਨਾਂ ਨੇ 60 ਗੱਟੇ ਦਾ ਲਾ ਕੇ ਤੇ ਸਾਡੇ ਇਲਜ਼ਾਮ ਸਾਨੂੰ ਢਾਇਆ ਵੀ ਨਵਾਂ ਚੌਂਕੀਦਾਰ ਰੱਖੀਏ ਤੇ ਅਸੀਂ ਚੋਰੀ ਕਰ ਸਕੀਏ। ਫਿਰ ਵੇਖੋ ਤੁਸੀਂ ਇਹਨਾਂ ਦੇ ਹਾਲਾਤ ਵੇਖ ਲਓ ਵੀ ਸਿਰਫ ਤਿੰਨ ਅਫਸਰ ਸਸਪੈਂਡ, ਬਾਕੀ ਸਾਰੇ ਰਲੇ ਨਹੀਂ ਹੋਏ ਕਿ ਕੀ ਗੱਲ ਨਾਲ ਤੁਹਾਡੇ? ਮੈਂ ਤਾਂ ਇਹ ਜਾਂਚ ਮੰਗਾਂਗਾ ਮੁੱਖ ਮੰਤਰੀ ਸਾਹਿਬ ਕੋਲੋਂ ਵੀ ਸਾਰੇ ਇਹਨਾਂ ਦੇ ਮਾਰਕਫੈੱਡ, ਸਾਰੇ ਏਜੰਸੀਆਂ ਦੀ ਜਾਂਚ ਹੋਵੇ ਵੀ ਜਿਹੜੇ ਸਾਰੇ ਏਜੰਸੀਆਂ ਦੇ ਅਫਸਰ ਹੈ, ਇਹ ਕਰੋੜਾਂ ਰੁਪਏ ਖਾਂਦੇ ਤੇ ਇਹਨਾਂ ਜਾਇਦਾਦ ਚੈੱਕ ਕੀਤੀ ਜਾਵੇ। ਕਮਾਲ ਹੋ ਗਈ ਇਹਨਾਂ ਵਾਲੀ। ਪੈਸੇ ਕਮਾਣੇ ਸੌਖੇ ਐ? ਕਰੋੜਾਂ ਰੁਪਏ, ਕਰੋੜਾਂ ਕਰੋੜਾਂ ਰੁਪਈਆ ਕਮਾਈ ਜਾਂਦੇ ਆ ਰੋਜ਼, ਤੇ ਕੋਈ ਇਹਨਾਂ ਬਾਬਤ ਬੋਲਦਾ ਹੀ ਨਹੀਂ। ਐਡੇ ਮਾੜੇ ਹਾਲਾਤ ਹੋ ਗਏ ਐ ਤੇ ਸਾਡੇ ਤੇ ਦਬਾਅ ਬਣਾਇਆ ਜਾਂਦਾ ਵੀ ਤੁਸੀਂ ਮਾੜੀ ਕਰਤੀ, ਗਊ ਹੱਤਿਆ ਕਰਤੀ। ਗਊ ਹੱਤਿਆ ਕਰਤੀ ਤਾਂ ਤੁਸੀਂ ਨਾ ਕਰੋ ਚੋਰੀ ਦੇ ਕੰਮ। ਇੱਕ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਵੀ ਤੁਸੀਂ ਆਪਦੀ ਇਨਕੁਆਇਰੀ ਕਰੋ, ਇਨਕੁਆਇਰੀ 'ਚ ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਨਾਮਜ਼ਦ ਕਰੋ। ਕੋਈ ਵੀ ਐਵੇਂ ਨਜਾਇਜ਼ ਬੰਦੇ ਜਾਂ ਥੱਲੜੇ ਕਲਰਕਾਂ ਤੇ ਨਾ ਸਿਰਫ ਕੁੰਡੀ ਅੜਾਈ ਜਾਵੇ। ਵੱਡੇ ਅਫਸਰਾਂ, ਜਿਹੜੇ ਵੱਡੇ ਮਗਰਮੱਛ ਆ, ਉਹ ਫੜੇ ਜਾਣ। ਸਾਡਾ ਜਥੇਬੰਦੀ ਦਾ ਇਹ ਹੀ ਅਸੂਲ ਹੈ, ਜੇ ਕੋਈ ਬੰਦਾ ਬੇਕਸੂਰ ਹੈ ਤਾਂ ਉਹਨੂੰ ਕੱਢਿਆ ਜਾਵੇ। ਸਿਰਫ ਜਿਹੜੇ ਵੱਡੇ ਮਗਰਮੱਛ ਹੈ, ਜਿਹੜੇ ਰਲੇ ਹੋਏ ਆ, ਚੋਰੀ ਕਰਾਉਂਦੇ ਆ, ਉਹਨਾਂ ਨੂੰ ਫੜ ਕੇ ਅੰਦਰ ਡੱਕਿਆ ਜਾਵੇ। ਐਂ ਕਰਕੇ ਸਾਨੂੰ ਚੌਂਕੀਦਾਰਾਂ ਤੇ ਜਿਹੜੇ ਅੰਦਰ ਲੋਕ ਲੱਗੇ ਹੋਏ ਸੀ, ਉਹਨਾਂ ਦੇ ਫੋਨ ਆ ਰਹੇ ਵੀ ਐਂ ਕਰਕੇ ਚੋਰੀ ਹੁੰਦੀ, ਬਾਈ ਜੀ ਬਚਾਓ। ਆਹ ਕੰਧ ਵਾਲਾ ਰੋਡ ਤੇ ਗੋਦਾਮ ਹੈ, ਇੱਕ ਚਿਰਾਗ ਢਾਣੀ ਗੋਦਾਮ ਹੈ, ਕਿੰਨੇ ਕਿੰਨੇ ਲੋਕਾਂ ਦੇ ਫੋਨ ਆ ਗਏ ਵੀ ਸਾਰੇ ਪਾਸੇ ਇਹ ਕੰਮ ਹੁੰਦਾ ਹੈ। ਜੇ ਕੰਮ ਨੂੰ ਨਾ ਰੁਕਿਆ ਤਾਂ ਕੀ ਹਾਲ ਬਣੂਗਾ? ਮੈਂ ਇਹ ਨਹੀਂ ਕਹਿੰਦਾ ਵੀ ਇਹ ਸਰਕਾਰ 'ਚ ਕੰਮ ਹੋ ਰਿਹਾ, ਪਿਛਲੀਆਂ ਸਰਕਾਰਾਂ 'ਚ ਹੋ ਰਿਹਾ ਸੀ, ਪਰ ਇਹਨੂੰ ਰੋਕਣਾ ਆਪਾਂ ਨੂੰ ਚਾਹੀਦਾ ਹੈ। ਜਿਹੜਾ ਪੰਜਾਬ ਹੈ, ਜਿਹੜਾ ਪੰਜਾਬ ਸਿਰ ਕਰਜ਼ਾ ਚੜ੍ਹਦਾ ਹੈ, ਇਹ ਇਹਨਾਂ ਜਿਹੜੇ ਅਫਸਰ ਹੈ, ਜਿਹੜੇ ਖਾਂਦੇ ਆ ਕਰੋੜਾਂ ਰੁਪਈਆ, ਇਹਨਾਂ ਕਰਕੇ ਚੜ੍ਹਦਾ ਹੈ। ਹੋਰ ਕੋਈ ਕਰਜ਼ਾ ਚੜ੍ਹਨ ਦਾ ਕੋਈ ਕਾਰਨ ਨਹੀਂ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗਾ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਤੇ ਨਕੇਲ ਕੱਸੀ ਜਾਵੇ। ਇੱਕ ਹੋਰ ਵੀ ਸਾਨੂੰ ਫੋਨ ਆਈ ਜਾਂਦੇ ਆ ਵੀ ਬਾਕੀ ਸਾਰੇ ਤੇ ਵੀ ਅਸੀਂ ਥੋੜ੍ਹੇ ਦਿਨਾਂ ਤੱਕ ਸਟਿੰਗ ਆਪਰੇਸ਼ਨ ਕਰਾਂਗੇ। ਹੋਰ ਵੀ ਜਿਹੜੇ ਅਦਾਰੇ ਹੈ, ਉਹਨਾਂ ਤੋਂ ਵੀ ਸਾਨੂੰ ਫੋਨ ਆਈ ਜਾਂਦੇ, ਬਾਈ ਜੀ ਤੁਹਾਨੂੰ ਸਬੂਤ ਦਿੰਨੇ ਆ। ਅਸੀਂ ਰਾਤ ਬਰਾਤੇ ਇਹੀ ਕੰਮ ਕਰਾਂਗੇ, ਅਸੀਂ ਜਗਾਵਾਂਗੇ ਸਰਕਾਰ ਨੂੰ, ਸਰਕਾਰ ਦਾ ਫਾਇਦਾ ਕਰਾਂਗੇ, ਪੰਜਾਬ ਦਾ ਭਲਾ ਕਰਾਂਗੇ। ਇਹ ਹੀ ਸਾਡਾ ਮੰਤਵ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।